ਮम्मी ਲੈਣ ਗਿਆ ਹੋਇਆ ਤੇ ਪਾਤ ਸਾਹਿਬ ਵੀ ਲੈਣ ਗਏ ਹੋਏ ਬੇਟਾ ਬੱਚਿਆਂ ਨੂੰ ਇਹ ਯੂਨੀਵਰਸਿਟੀ ਵਾਲਾ ਜਿਹੜਾ ਪ੍ਰੀਪਰੇਟਰੀ ਸਕੂਲ ਹੋਮ ਸਾਇੰਸ ਚ ਉੱਥੇ ਪੜ੍ਹਦੇ ਸੀ ਤੇ ਜਦੋਂ ਉੱਥੇ ਗਏ ਤੇ ਮੈਨੂੰ ਕਹਿੰਦੇ ਯਾਰ ਆਪਣੇ ਨਿਆਣੇ ਆਪਾਂ ਭੇਜ ਦੇ ਦਿੰਨੇ ਆ ਤੇ ਇਹਨਾਂ ਵਾਸਤੇ ਨਾ ਸਾਨੂੰ ਲਿਖਣਾ ਵੀ ਚਾਹੀਦਾ ਲਗਾ ਪਾਤ ਸਾਹਿਬ ਤੁਸੀਂ ਸ਼ੁਰੂ ਕਰੋ ਅਸੀਂ ਵੀ ਤੁਹਾਡੀ ਰੀਸ ਕਰਕੇ ਕੋਈ ਤਾਂ ਕੋਈ ਲਿਖ ਦਿਆਂਗੇ ਤੇ ਉੱਥੇ ਪੰਜਵੇਂ ਦਿਨ ਮੈਨੂੰ ਕਹਿੰਦੇ ਮੈਂ ਗੀਤ ਲਿਖਿਆ ਮੈਂ ਕਿਹਾ ਜੀ ਕੀ ਕਹਿੰਦੇ ਵੱਡੇ ਵੱਡੇ ਬਸਤੇ ਨਿੱਕੇ ਨਿੱਕੇ ਰਸਤੇ ਵੱਡੇ ਵੱਡੇ ਬਸਤੇ ਸਾਡੇ ਉੱਤੇ ਲੱਦੀ ਫਿਰੋ ਅਸੀਂ ਕੋਈ ਖੋਤੇ ਹਾਂ ਹੈ ਅਗਲੀ ਸਤਰ ਲਿਖਦੇ ਨੇ ਅ ਅ ਹਾਂ ਵੀ ਉਹਦੇ ਏਸੀ ਵੀ ਸਾਨੂੰ ਰਿਟਾਰ ਹੈ ਮਾਸਟਰ ਜੀ ਆਉਣਗੇ ਆ ਕੇ ਸਭ ਨੂੰ ਪੜ੍ਹਾਉਣਗੇ ਹੈ ਅਸੀਂ ਕੋਈ ਤੋਤੇ ਹਾਂ ਮਤਲਬ ਫਿਰ ਉਹਨਾਂ ਨੇ ਨਰਸਰੀ ਗੀਤਾਂ ਦੀ ਪੂਰੀ ਕਿਤਾਬ ਲਿਖੀ ਬੱਚਿਆਂ ਵਾਸਤੇ